ਇੱਕ ਵਾਰੀ ਇੱਕ ਸਿੱਖ ਗੁਰੂ ਨਾਨਕ ਦੇਵ ਜੀ ਦੇ ਕੋਲ ਆਇਆ ਅਤੇ ਪੁੱਛਿਆ, ਗੁਰੂ ਜੀ, ਮੈਂ ਆਪਣੇ ਜੀਵਨ ਵਿੱਚ ਸਫਲਤਾ ਕਿਵੇਂ ਪ੍ਰਾਪਤ ਕਰ ਸਕਦਾ ਹਾਂ? ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਈ। ਇੱਕ ਵਾਰੀ ਇੱਕ ਕਿਸਾਨ ਨੇ ਆਪਣੇ ਖੇਤ ਵਿੱਚ ਦੋ ਬਲਦ ਰੱਖੇ ਹੋਏ ਸਨ। ਇੱਕ ਬਲਦ ਬਹੁਤ ਮਿਹਨਤੀ ਸੀ ਅਤੇ ਦੂਜਾ ਬਲਦ ਆਪਣਾ ਜ਼ਿਆਦਾਤਰ ਸਮਾਂ ਆਪਣੇ ਆਪ ਨੂੰ ਸਿੰਗਾਂ ਮਾਰਨ ਵਿੱਚ ਬਿਤਾਉਂਦਾ ਸੀ। ਕਿਸਾਨ ਨੇ ਮਿਹਨਤੀ ਬਲਦ ਨੂੰ ਹਰ ਰੋਜ਼ ਖੇਤ ਵਿੱਚ ਕੰਮ ਕਰਨ ਲਈ ਭੇਜਿਆ, ਜਦੋਂ ਕਿ ਦੂਜਾ ਬਲਦ ਆਪਣਾ ਸਮਾਂ ਆਪਣੇ ਆਪ ਨੂੰ ਸਿੰਗਾਂ ਮਾਰਨ ਵਿੱਚ ਬਿਤਾਉਂਦਾ ਸੀ। ਮਿਹਨਤੀ ਬਲਦ ਨੇ ਹਰ ਰੋਜ਼ ਖੇਤ ਵਿੱਚ ਕੰਮ ਕੀਤਾ, ਫਸਲਾਂ ਨੂੰ ਪਾਣੀ ਦਿੱਤਾ ਅਤੇ ਉਸ ਦੀ ਦੇਖਭਾਲ ਕੀਤੀ। ਉਸਨੇ ਕਦੇ ਵੀ ਕੰਮ ਤੋਂ ਮੁੱਖ ਨਹੀਂ ਮੋੜਿਆ ਅਤੇ ਹਮੇਸ਼ਾ ਆਪਣਾ ਕੰਮ ਪੂਰੀ ਲਸ਼ਕਤ ਨਾਲ ਕੀਤਾ। ਦੂਜੇ ਪਾਸੇ ਦੂਜਾ ਬਲਦ ਆਪਣਾ ਸਮਾਂ ਆਪਣੇ ਆਪ ਨੂੰ ਸਿੰਗਾਂ ਮਾਰਨ ਵਿੱਚ ਬਿਤਾਉਂਦਾ ਸੀ। ਉਹ ਕਦੇ ਵੀ ਕੰਮ ਨਹੀਂ ਕਰਦਾ ਸੀ ਅਤੇ ਹਮੇਸ਼ਾ ਆਪਣੇ ਆਪ ਨੂੰ ਸਿੰਗਾਂ ਮਾਰਨ ਵਿੱਚ ਬਿਜ਼ੀ ਰਹਿੰਦਾ ਸੀ। ਕੁਝ ਦਿਨਾਂ ਬਾਅਦ ਕਿਸਾਨ ਨੇ ਮਿਹਨਤੀ ਬਲਦ ਨੂੰ ਇੱਕ ਸੋਨੇ ਦਾ ਤਗਮਾ ਦਿੱਤਾ ਅਤੇ ਉਸ ਦੀ ਤਾਰੀਫ਼ ਕੀਤੀ। ਦੂਜੇ ਬਲਦ ਨੇ ਇਹ ਦੇਖਿਆ ਅਤੇ ਉਸ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਦੂਜੇ ਬਲਦ ਨੇ ਮਿਹਨਤੀ ਬਲਦ ਨੂੰ ਪੁੱਛਿਆ, ਤੂੰ ਕੰਮ ਕਿਉਂ ਕਰਦਾ ਹੈ? ਤੈਨੂੰ ਕਿਸਾਨ ਦੀ ਮਦਦ ਕਰਨ ਦੀ ਕੀ ਜ਼ਰੂਰਤ ਹੈ? ਮਿਹਨਤੀ ਬਲਦ ਨੇ ਜਵਾਬ ਦਿੱਤਾ, ਮੈਂ ਕੰਮ ਕਰਦਾ ਹਾਂ ਕਿਉਂਕਿ ਮੈਂ ਆਪਣੇ ਕਿਸਾਨ ਦੀ ਮਦਦ ਕਰਨਾ ਚਾਹੁੰਦਾ ਹਾਂ। ਮੈਂ ਆਪਣੇ ਆਪ ਨੂੰ ਸਿੰਗਾਂ ਮਾਰਨ ਦੀ ਬਜਾਏ ਕੰਮ ਕਰਨਾ ਪਸੰਦ ਕਰਦਾ ਹਾਂ। ਦੂਜੇ ਬਲਦ ਨੇ ਕਿਹਾ, ਮੈਂ ਹੁਣ ਸਮਝ ਗਿਆ ਹਾਂ। ਮੈਂ ਆਪਣੇ ਆਪ ਨੂੰ ਸਿੰਗਾਂ ਮਾਰਨ ਦੀ ਬਜਾਏ ਕੰਮ ਕਰਾਂਗਾ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਹੀ ਗੱਲ ਹੈ, ਜੇ ਤੂੰ ਆਪਣੇ ਜੀਵਨ ਵਿੱਚ ਸਫਲਤਾ ਚਾਹੁੰਦਾ ਹੈ ਤਾਂ ਤੈਨੂੰ ਆਪਣੇ ਆਪ ਨੂੰ ਸਿੰਗਾਂ ਮਾਰਨ ਦੀ ਬਜਾਏ ਕੰਮ ਕਰਨਾ ਚਾਹੀਦਾ ਹੈ। ਤੈਨੂੰ ਆਪਣੇ ਕੰਮ ਵਿੱਚ ਮਿਹਨਤ ਕਰਨੀ ਚਾਹੀਦੀ ਹੈ ਅਤੇ ਹਮੇਸ਼ਾ ਆਪਣਾ ਕੰਮ ਪੂਰੀ ਲਸ਼ਕਤ ਨਾਲ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਨੈਕਸਟ ਵੀਡੀਓ ਲਈ।